ਸੇਵਕ, ਠੀਕ ਆ ਜੀ, ਇਹ ਵੀ ਸਮਝਾ ਰਹੇ ਨੇ ਦਵਾਈਆਂ ਤੇ ਡਾਕਟਰ ਸਾਹਿਬ ਵੱਲੋਂ proper BP, sugar, pulse checkup, sugar, BP check ਕਰਕੇ ਦਵਾਈਆਂ ਦਿੱਤੀਆਂ ਜਾਂਦੀਆਂ ਨੇ। ਡਾਕਟਰ ਜਸਪਾਲ ਜੀ ਆ ਸਾਡੇ ਸ਼ੇਰਪੁਰ ਤੋਂ, proper BP, pulse, oxygen checkup ਕਰਕੇ ਤੁਸੀਂ ਦੇਖ ਸਕਦੇ ਹੋ, ਮੋਨੀਟਰ ਵਗੈਰਾ ਸਾਰਾ ਕੁਝ ਹੈਗਾ ਜੀ। ਤੇ ਆਹ ਸਾਡੇ ਕੋਲੇ ਦਵਾਈਆਂ ਪਈਆਂ ਹਰੇਕ ਤਰ੍ਹਾਂ ਦੀਆਂ, ਤੇ ਥੱਲੇ ਡੱਬੇ ਪਏ ਨੇ ਤੇ ਸਾਰਾ ਚੈੱਕਅਪ ਕਰਕੇ ਦਵਾਈਆਂ ਦਿੱਤੀਆਂ ਜਾਂਦੀਆਂ ਜੀ। ਵਡਾਲਾ ਛੰਨਾ ਪਿੰਡ ਆ ਇਹ। ਇਹ ਜਲੰਧਰ ਤੇ ਕਪੂਰਥਲੇ ਏਰੀਏ ਦੇ ਪਿੰਡ ਨੇ ਜੀ, ਜਲੰਧਰ ਤੇ ਕਪੂਰਥਲੇ ਏਰੀਏ ਦੇ ਪਿੰਡ। ਅੱਜ ਅਸੀਂ ਘਰ ਦੇ ਵਿੱਚ ਕੈਂਪ ਲਾਇਆ, ਇੱਥੇ ਸਾਰਾ ਪਿੰਡ ਇਕੱਠਾ ਹੋਇਆ, ਇਹ ਸਾਰੇ ਦਵਾਈਆਂ ਲੈਣ ਆਏ ਨੇ। ਅਸੀਂ Bhai Ghanaiya Lok Sewa society ਰਜਿਸਟਰਡ ਬਰਨਾਲੇ ਤੋਂ, ਵਡਾਲਾ ਛੰਨਾ ਪਿੰਡ ਆ ਤੇ ਜਲੰਧਰ ਦੇ ਕਪੂਰਥਲੇ ਏਰੀਏ ਦੇ ਪਿੰਡ ਨੇ ਇਹ, ਸੁਲਤਾਨਪੁਰ ਲੋਧੀ ਸਾਈਡ ਦੇ। ਤੇ ਅਸੀਂ ਅੱਜ ਪਿੰਡ ਦੇ ਘਰ ਦੇ ਵਿੱਚ ਕੈਂਪ ਲਾਇਆ ਤੇ ਇੱਥੇ ਲੋਕ ਸਾਡੇ ਕੋਲੇ ਚੈੱਕਅਪ ਕਰਵਾ ਕੇ ਦਵਾਈਆਂ ਲੈਣ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਪ੍ਰੋਪਰ ਚੈੱਕਅਪ ਕਰਕੇ ਦਵਾਈਆਂ ਦਿੱਤੀਆਂ ਜਾਂਦੀਆਂ ਨੇ ਜੀ। ਤੇ ਇਹ ਸਾਰੇ ਪਰਿਵਾਰ ਦਵਾਈਆਂ ਲੈਣ ਆਏ ਨੇ ਜੀ, ਚੈੱਕਅਪ ਕਰਕੇ ਦਵਾਈਆਂ ਦਿੱਤੀਆਂ ਜਾਂਦੀਆਂ ਨੇ ਜੀ। ਤੇ ਆਹ ਤੁਸੀਂ ਦੇਖ ਸਕਦੇ ਹੋ, ਮਾਤਾ ਜੀ ਦਾ ਚੈੱਕਅਪ ਕਰਕੇ ਇਹਨਾਂ ਨੂੰ ਦਵਾਈਆਂ ਦਿੱਤੀਆਂ ਗਈਆਂ ਨੇ। ਕਿੰਨੀ ਉਮਰ ਆ ਪੁੱਤ?
12 ਸਾਲ।
ਕਾਹਦੀ ਦਵਾਈ ਲੈਣ ਆਏ ਹੋ?
ਜ਼ੁਕਾਮ।
ਖੰਘ ਜ਼ੁਕਾਮ ਆ? ਠੀਕ ਆ, ਚੈੱਕਅਪ ਕਰਕੇ ਲੈ ਲਓ ਪੁੱਤ ਦਵਾਈ ਡਾਕਟਰ ਤੋਂ। ਕਾਹਦੀ ਲੈਤੀ ਆ? ਖੰਘ ਦੀ ਦਵਾਈ ਲੈਤੀ ਆ, ਹੋਰ ਕੁਛ? ਠੀਕ ਆ, ਮਿਲ ਗਈ ਦਵਾਈ? ਠੀਕ ਆ ਪੁੱਤ।
ਆ ਜਾ ਬਈ, ਤੂੰ ਆ ਜਾ, ਇੱਕ ਮਿੰਟ ਬਸ। ਇਹਦਾ ਹੱਥ ਪੈਰ ਬੰਦ ਕਬਜ਼ ਦੀ ਉੱਪਰ ਮਾਰ ਕਬਜ਼ ਰਹਿੰਦੀ ਹੈ।
ਕੀ ਦਿੱਕਤ ਰਹਿੰਦੀ ਹੈ ਮਾਤਾ ਜੀ?
ਮਾਤਾ ਜੀ, ਕੀ ਦਿੱਕਤ ਰਹਿੰਦੀ ਹੈ ਕਹਿੰਦੇ?
ਸ਼ੂਗਰ ਚੈੱਕ ਕਰੋ, ਸ਼ੂਗਰ ਚੈੱਕ ਕਰੋ ਬਈ।
ਐਲਰਜੀ ਜ਼ਿਆਦਾ ਹੈ ਮਾਤਾ? ਖਾਰਸ਼ ਕਿੰਨੀ ਕੁ ਹੁੰਦੀ ਹੈ?
ਉਂਗਲ ਕਰੋ। ਸ਼ੂਗਰ ਦਿਖਾਈ ਮੇਰੇ ਕਿੰਨਾ ਮਿਲ ਜਾਊ।
ਲਫਾਫੀ
ਜੀ ਜੀ, ਵਿੱਚ ਪਾਉਣਾ ਨਾ ਪਾਉਣਾ।
ਸ਼ੂਗਰ ਤਾਂ ਅੱਜ ਗੋਲੀ ਖਾਧੀ ਹੈ ਤੁਸੀਂ ਮਾਤਾ?
ਬਾਕਸ ਪਿਆ ਨਾ, ਵਿੱਚ ਪਾ ਲਓ।
ਆਹ ਖਾ ਲਿਆ ਕਰੋ ਮਾਤਾ। ਹਾਂ, ਉਹ ਤੇਜ਼ ਹੈ, ਨਾਰਮਲ ਹੀ ਖਾ ਲਿਆ। ਇਹ ਖਾ ਲਿਆ। ਹੋਰ ਕੋਈ ਦਿੱਕਤ ਹੈ? ਬੁਖਾਰ ਸਾਰਾ।
ਤੇਜ਼ਾਬ ਵਾਲਾ ਪੱਤਾ, ਤੇਜ਼ਾਬ ਵਾਲਾ ਪੱਤਾ ਦਿਓ ਬੀਬੀ ਨੂੰ।
ਫੈਕਸੋਫੈਨਾਡੀਨ।
ਦਵਾਈ ਲੈਣ ਆਏ ਹੋ ਤੁਸੀਂ? ਖੰਘ ਜ਼ੁਕਾਮ ਦੀ ਦਵਾਈ ਲੈਣ ਆਏ ਸੀ। ਮਿਲ ਗਈ ਦਵਾਈ? ਚੈੱਕਅਪ ਕਰਕੇ ਦਿੱਤੀ ਆ? ਠੀਕ ਆ, ਵਧੀਆ ਮਿਲ ਗਈ ਦਵਾਈ।
ਕੰਮ ਕਰਦਾ ਕਰਦਾ।
ਚੱਲਦੇ ਆ ਬਸ ਆਪਾਂ। 4 ਸਾਲ ਦਾ ਬੱਚਾ। ਹਾਂਜੀ।
ਤੁਸੀਂ ਦੇਖ ਸਕਦੇ ਹੋ ਪ੍ਰੋਪਰ ਮਸ਼ੀਨਾਂ ਨਾਲ ਚੈੱਕਅਪ ਹੋ ਰਿਹਾ ਤੇ ਬੀਪੀ ਚੈੱਕ ਹੋ ਰਿਹਾ, ਪਲਸ ਆਕਸੀਜਨ ਚੈੱਕ ਹੋ ਰਹੀ ਆ ਸਟਾਫ ਵੱਲੋਂ। ਇਹ ਸਾਡੇ ਡਾਕਟਰ ਸਾਹਿਬ ਵੱਲੋਂ ਮੈਡੀਸਨ ਦਿੱਤਾ ਜਾਂਦਾ ਜੀ। ਡਾਕਟਰ ਜਸਪਾਲ ਜੀ ਮਾਤਾ ਜੀ ਦਾ ਚੈੱਕਅਪ ਕਰ ਰਹੇ ਨੇ ਤੇ ਅਸੀਂ ਧੰਨਵਾਦ ਕਰਦੇ ਹਾਂ ਦਾਨੀ ਵੀਰਾਂ ਦਾ, ਜਿਨ੍ਹਾਂ ਦੀ ਕਿਰਤ ਕਮਾਈ ਨਾਲ ਦਸਵੰਧ ਕੱਢ ਕੇ ਲੋੜਵੰਦਾਂ ਦੇ ਸੇਵਾ ਕਰਨ ਦਾ ਮੌਕਾ ਦਿੱਤਾ। ਇਹ ਆਪਣੇ ਕੋਲੇ ਮੈਡੀਸਨ ਨੇਗੀਆਂ ਤੇ ਆਹ ਸਾਰਾ ਮੈਡੀਸਨ ਆ ਜੀ ਡੱਬਿਆਂ ਦੇ ਵਿੱਚ, ਇੱਧਰ ਬੈਗ ਦੇ ਵਿੱਚ। ਇਹ ਸਾਰੇ ਮੈਡੀਸਨ ਲੈਣ ਆਏ ਨੇ ਜੀ, ਸਾਰੇ ਲੋੜਵੰਦ ਪਰਿਵਾਰ ਨੇਗੇ ਤੇ ਦਿਹਾੜੀਦਾਰ ਪਰਿਵਾਰਾਂ ਦੇ ਘਰਾਂ ਦੇ ਵਿੱਚ ਅੱਜ ਕੈਂਪ ਲਾਇਆ ਗਿਆ ਜੀ। ਤੁਸੀਂ ਦੇਖ ਸਕਦੇ ਹੋ। ਬਾਈ ਜੀ, ਕੀ ਪ੍ਰੋਬਲਮ ਆ ਤੁਹਾਨੂੰ ਮੇਨ?
ਸਾਹ ਜਿਹਾ ਬਹੁਤ ਚੜਦਾ ਹੈ।
ਸਾਹ ਚੜਦਾ ਹੈਗਾ। ਓਕੇ, ਕਿਹੜਾ ਪਿੰਡ ਆ ਇਹ?
ਆਪਣਾ ਬਰਨਾਲਾ।
ਓਕੇ, ਤੇ ਹੋਰ ਕੋਈ ਪ੍ਰੋਬਲਮ ਆ?
ਬਸ ਇਹੀ ਆ ਜੀ, ਧੜਕਣ ਜੀ ਬਹੁਤ ਲੱਗੀ ਆ।
ਧੜਕਣ ਲੱਗ ਜਾਂਦੀ। ਓਕੇ, ਠੀਕ ਆ, ਕਰਾਉਣਾ ਤੁਹਾਨੂੰ ਡਾਕਟਰ ਸਾਹਿਬ ਤੋਂ ਚੈੱਕ ਕਰਾਉਣੇ ਆ। ਬਾਕੀ ਸਟਾਫ ਵੱਲੋਂ ਤੁਹਾਡਾ BP check, pulse oxygen check ਕੀਤੇ ਜਾਂਦੇ ਆ। ਪ੍ਰੋਪਰ ਸਟਾਫ ਵੱਲੋਂ ਚੈੱਕਅਪ ਕੀਤਾ ਜਾਂਦਾ ਜੀ। ਸਟਾਫ ਵੱਲੋਂ ਪ੍ਰੋਪਰ ਬੀਪੀ, ਪਲਸ, ਆਕਸੀਜਨ ਵਗੈਰਾ ਚੈੱਕ ਕੀਤੀ ਜਾਂਦੀ ਹੈ ਜੀ। ਤੁਸੀਂ ਦੇਖ ਸਕਦੇ ਹੋ। ਅਸੀਂ Bhai Ghanaiya Lok Sewa society ਰਜਿਸਟਰਡ ਬਰਨਾਲੇ ਤੋਂ ਜੀ। ਮੈਡੀਕਲ ਕੈਂਪ ਲਗਾਇਆ ਗਿਆ ਸੁਲਤਾਨਪੁਰ ਲੋਧੀ ਏਰੀਏ ਦੇ ਪਿੰਡਾਂ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਸਾਡੇ ਕੋਲ ਪ੍ਰੋਪਰ ਮੈਡੀਸਨ, ਹਰੇਕ ਤਰ੍ਹਾਂ ਦੀ ਦਵਾਈ ਹੈਗੀ ਤੇ ਉਧਰ ਡਾਕਟਰ ਸਾਹਿਬ ਚੈੱਕਅਪ ਕਰਕੇ ਦਵਾਈਆਂ ਦੇ ਰਹੇ ਨੇ ਜੀ। ਸ਼ੂਗਰ, ਬੀਪੀ, ਪਲਸ, ਆਕਸੀਜਨ ਵਗੈਰਾ ਚੈੱਕ ਕਰਕੇ ਪ੍ਰੋਪਰ ਸਟਾਫ ਆਗਾ। ਅਸੀਂ Bhai Ghanaiya Lok Sewa Charitable society ਬਰਨਾਲੇ ਤੋਂ ਜੀ। ਸਟਾਫ ਵੱਲੋਂ ਪ੍ਰੋਪਰ ਚੈੱਕਅਪ ਕਰਕੇ ਡਾਕਟਰ ਸਾਹਿਬ ਵੱਲੋਂ ਫਿਰ ਮੈਡੀਸਨ ਦਿੱਤਾ ਜਾਂਦਾ ਜੀ। ਤੁਸੀਂ ਦੇਖ ਸਕਦੇ ਹੋ ਪਲਸ, ਆਕਸੀਜਨ, ਬੀਪੀ ਸਾਰਾ ਚੈੱਕਅਪ ਕਰਕੇ ਦਵਾਈਆਂ ਦਿੱਤੀਆਂ ਜਾਂਦੀਆਂ ਨੇ ਜੀ। ਇਹ ਸੁਲਤਾਨਪੁਰ ਲੋਧੀ ਏਰੀਏ ਦੇ ਪਿੰਡਾਂ ਦੇ ਵਿੱਚ ਆ ਜੀ। ਬੁਖਾਰ, ਬੀਪੀ, ਸ਼ੂਗਰ ਚੈੱਕ ਕਰਕੇ ਮੈਡੀਸਨ ਦਵਾਈਆਂ ਦਿੱਤੀਆਂ ਜਾਂਦੀਆਂ ਨੇ ਜੀ। ਇਹ ਸਾਡੇ ਡਾਕਟਰ ਜਸਪਾਲ ਜੀ ਨੇ ਜੀ।
ਸ਼ੂਗਰ ਨਹੀਂ ਹੈਗੀ?
ਤੇ ਹਰੇਕ ਦਵਾਈਆਂ ਨੇ ਜੀ ਬੱਚਿਆਂ ਤੋਂ ਲੈ ਕੇ।
ਖਾਰਸ਼ ਹੁੰਦੀ ਹੈ ਨਾ?
ਅੱਜ ਅਸੀਂ ਪਿੰਡ ਦੇ ਵਿੱਚ ਕੈਂਪ ਲਾਇਆ ਜੀ, ਘਰ ਦੇ ਵਿੱਚ ਕੈਂਪ ਲਾਇਆ ਹੈਗਾ। ਹਰੇਕ ਦਵਾਈ ਆ, ਤੁਸੀਂ ਦੇਖ ਸਕਦੇ ਹੋ। ਤੇ ਆਹ ਸਾਡਾ ਪ੍ਰੋਪਰ ਸਟਾਫ ਆ ਜੀ ਤੇ ਮੈਡੀਕਲ ਸਟਾਫ ਨਾਲ ਆ। ਤੇ ਮੜਾਲਾ ਸੰਨਾ ਪਿੰਡ ਆ ਇਹ, ਜਲੰਧਰ ਤੇ ਕਪੂਰਥਲਾ ਏਰੀਏ ਦੇ ਪਿੰਡ ਨੇ ਇਹ। ਤੇ ਆਹ ਸਾਰੀਆਂ ਬੀਬੀਆਂ ਇੱਥੇ ਦਵਾਈ ਲੈਣ ਆਈਆਂ ਨੇ ਤੇ।